ਤੇ ਕਈਆਂ ਦੀ ਜਿੱਦਾਂ ਪ੍ਰੇਮ ਭਾਵਨਾ ਹੁੰਦੀ, ਉਹ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਤੇ ਵੀ ਥੋੜਾ ਸਿਰ ਝੁਕਾ ਲੈਂਦੇ। ਕਈ ਸੱਜਣ ਨੇ ਬਾਹਰ ਸੜਕ ਤੇ ਖਲੋ ਕੇ, ਉਹਨਾਂ ਕੋਲ ਸਮਾਂ ਨਹੀਂ ਹੁੰਦਾ, ਤੇ ਉਹ ਗੁਰਦੁਆਰਾ ਸਾਹਿਬ ਵੱਲ ਮੁਖ ਕਰਕੇ ਤੇ ਉੱਥੇ ਸੀਸ ਝੁਕਾ ਕੇ ਜਾਂਦੇ ਹਨ, ਗੱਡੀ ਖੜੀ ਕਰਕੇ। ਤੇ ਆਪਾਂ ਹਰ ਇੱਕ ਨੂੰ ਕਹੀ ਜਾਈਏ ਮੈਂ ਕਰਮਕਾਂਡ ਕਰਦਾ ਹੈ, ਭਾਈ ਉਹਨੇ ਫਿਰ ਵੀ ਸਮਾਂ ਕੱਢਿਆ। ਮੈਂ ਤਾਂ ਕਿੰਨੀ ਵਾਰੀ ਕਿਹਾ ਵੀ ਸਾਡੀ ਤਾਂ ਡਿਊਟੀ ਹੁੰਦੀ, ਅਸੀਂ ਤਾਂ ਆ ਜਾਂਦੇ ਗੁਰਦੁਆਰੇ, ਜੇ ਸਾਡੀ ਨਾ ਹੋਵੇ ਤੇ ਅਸੀਂ ਤੇ ਵੜੀਏ ਨਾ, ਅਸੀਂ ਤੇ ਤਾਂ ਆਖੀਏ ਕਿਸੇ ਨੂੰ ਜੇ ਅਸੀਂ ਆਪ ਬੜੀ ਸਿੱਖੀ ਕਮਾਈ ਹੋਵੇ। ਚਲੋ ਅਗਲਾ ਫਿਰ ਵੀ ਕਮਾਉਂਦਾ, ਤੇ ਸਭ ਇਹ ਗੱਲ ਜਾਣਨੀ ਕਿ ਮੈਂ ਸਭ ਤੋਂ ਨੀਵਾਂ। ਜਦੋਂ ਇਹ ਮੰਨਣ ਲੱਗ ਗਏ ਨਾ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਪਰਮਾਤਮਾ ਕਹਿੰਦਾ ਉਹੀ ਮੇਰਾ ਮਿੱਤਰ ਹੈ।